ਗੱਲਬਾਤ ਇਹਨਾਂ ਨੇ ਕਾਫੀ ਚਿਰ ਦੇ ਜਿਹੜੇ ਸੂਰ ਰੱਖੇ ਆ ਤੇ ਬੱਚੇ ਜਿਹੜੇ ਸਮੈਲ ਦੇ ਨਾਲ ਜਿਹੜੇ ਆ ਗੰਦਗੀ ਲਿਆ ਲਿਆ ਪੈਲਸਾਂ ਵਿੱਚ ਉਹ ਸੂਰਾਂ ਨੂੰ ਪਾਉਂਦੇ ਨੇ ਤੇ ਉਹ ਸਮੈਲ ਬਹੁਤ ਜ਼ਿਆਦਾ ਖਿਲਰਦੀ ਆ। ਤੇ ਇਹ ਸੂਰਾਂ ਦਾ ਕਿਹਾ ਸੀ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਇਹਨਾਂ ਨੇ 6 ਮਹੀਨਿਆਂ ਦਾ ਵਕਬਾ ਦਿੱਤਾ ਸੀ ਵੀ ਅਸੀਂ ਕੱਢ ਲਾਂਗੇ, ਬਾਅਦ 'ਚੋਂ ਹਾਲੇ ਤੱਕ ਨਹੀਂ ਕੱਢੇ। ਅਸੀਂ ਮੰਗ ਕਰਦੇ ਆ ਕਿ ਇੱਥੋਂ ਸੂਰ ਜਿਹੜੇ ਆਪਣੇ ਕੱਢ ਲੈਣ।
ਨੂੰ ਇਹ ਸੂਰਾਂ ਤੋਂ ਸਮੱਸਿਆ ਆ ਰਹੀ ਆ ਵੀ ਆਪਾਂ ਸੂਰਾਂ ਵਾਸਤੇ ਵੀ ਸੀਵਰ ਜਿਹੜੇ ਬੰਦ ਹੋ ਜਾਂਦੇ ਆ।
ਹੂੰ ਤੁਸੀਂ ਇਕੱਠੇ ਹੋ ਕੇ ਗਏ ਨਹੀਂ ਉਹਨਾਂ ਕੋਲ ਵੀ ਸਾਨੂੰ ਦਿੱਕਤ ਆ ਰਹੀ ਹੈ ਇਹਨੂੰ ਬੰਦ ਕਰੋ?
ਅਸੀਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਸੂਰ ਤੁਸੀਂ ਬਾਹਰ ਲੈ ਜਾਓ।
ਸਮੈਲ ਬਹੁਤ ਜ਼ਿਆਦਾ ਆਉਂਦੀ ਹੈ, ਬਿਮਾਰੀ ਦਾ ਕਾਰਨ ਹੈ, ਉਹਦੇ ਨਾਲ ਹੀ ਇਨਫੈਕਸ਼ਨ ਵੀ ਹੁੰਦੀ ਹੈ ਬਹੁਤ ਜ਼ਿਆਦਾ।
ਤੇ ਜਿਨ੍ਹਾਂ ਰੱਖੇ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਕੇ?
ਉਹਨਾਂ ਨੇ ਜਦੋਂ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਰਲ ਕੇ ਅੱਗੇ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਕਹਿੰਦੇ 6 ਮਹੀਨੇ ਦਾ ਦਿੱਤਾ ਸੀ ਉਹਨਾਂ ਨੇ ਟਾਈਮ, ਕੱਢ ਲਾਂਗੇ, ਪਰ ਨਹੀਂ ਕੱਢੇ।
ਦਿੱਕਤ ਆ ਰਹੀ ਹੈ, ਉਹ ਦੱਸੋ ਜੀ।
ਦਿੱਕਤ ਮਹਾਰਾਜ ਆ ਰਹੀ, ਇਹ ਸੂਰ ਜਦੋਂ ਜਾਮ ਕਰ ਦਿੰਦੇ, ਗੰਦ ਇੰਨਾ ਹੁੰਦਾ, ਇੰਨੀ ਬੋ ਤੇ ਇੰਨਾ ਬਹੁਤ ਬੁਰਾ ਹਾਲ, ਨੱਕ ਨਹੀਂ ਦਿੱਤਾ ਜਾਂਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੂੰ ਹੂੰ ਕਿਹਦੇ ਵੱਲੋਂ ਰੱਖੇ ਗਏ ਸੂਰ?
ਬੱਲੀ ਵੱਲੋਂ।
ਹੂੰ। ਕਿੰਨੇ ਕੁ ਸੂਰ?
ਸੂਰ ਕੋਈ ਗਿਣਨ ਗੋਚਰੇ ਨਹੀਂ, ਬਹੁਤ ਜ਼ਿਆਦੇ ਆ, ਕੋਈ 40-50 ਹੋਣੇ, ਜ਼ਿਆਦਾ ਹੀ ਹੋਣੇ ਆ।
ਹੂੰ ਹੂੰ
ਹਾਂਜੀ।
ਏਰੀਆ ਕਿਹੜਾ ਜੀ?
ਹਾਂਜੀ।
ਮਹੱਲੇ ਦਾ ਨਾਂ ਕੀ ਹੈ, ਏਰੀਆ ਕਿਹੜਾ?
ਹਾਂਜੀ, Nagli.
Nagli.
Nagli ਹੈ ਜੀ।
ਕੋਈ ਕੰਪਲੇਂਟ ਨਹੀਂ ਕੀਤੀ ਪ੍ਰਸ਼ਾਸਨ ਨੂੰ ਤੁਸੀਂ?
3 ਨੰਬਰ। ਹਾਂਜੀ, ਉੱਥੇ ਕੀਤੀ ਸੀ ਉਹ ਬੱਲ ਚੌਂਕੀ ਕੀਤੀ ਸੀ।
ਹਾਂ, ਕੀ ਕਹਿੰਦੇ ਫਿਰ?
ਤੇ ਬਸ ਇਹਨੇ 2-4 ਦਿਨ ਆਏ, ਫੇਰ ਨਹੀਂ ਇਹਨੇ ਛੱਡੇ। ਇਹਨੇ ਕਿਹਾ ਮੈਂ ਕੱਢ ਲੈਣਾ ਬਾਹਰ, ਨਹੀਂ ਕੱਢੇ ਨੇ।
ਹੂੰ।
ਨਾ।
ਤੇ ਤੁਸੀਂ ਮਹੱਲਾ ਨਿਵਾਸੀ ਇਕੱਠੇ ਹੋ ਕੇ ਨਹੀਂ ਗਏ, ਉਹਨੂੰ ਕਿਹਾ ਨਹੀਂ?
ਮੁਹੱਲਾ ਨਿਵਾਸੀ ਇਕੱਠੇ ਹੋ ਕੇ ਜਾਂਦੇ ਆ, ਵਿੱਚੋਂ ਕੋਈ ਦੋ ਜਣੇ ਕੰਮ ਆ ਜੀ ਮੈਨੂੰ ਉਹ ਆ ਜੇ ਆ, ਤੇ ਇਹ ਸਰਪੰਚ ਦੀ ਸਹਿ ਦੇ ਨਾਲ ਰੱਖਣ ਡਿਆ।
ਹੂੰ ਹੂੰ
ਇਹ ਸਰਪੰਚ ਦਾ ਕੰਮ ਹੈ ਕਢਾਉਣੇ ਬਾਹਰ, ਤੇ ਇਹ ਨਹੀਂ ਕੱਢਦਾ ਜੀ।
ਹੂੰ। ਕਿ ਮਹੱਲੇ 'ਚ ਕੀ ਕੀ ਪ੍ਰੋਬਲਮ ਆਉਂਦੀ ਹੈ ਦੋ ਸੂਰਾਂ ਨੂੰ?
ਮੁਹੱਲੇ ਦੇ ਵਿੱਚ ਇੰਨੀ ਬੋ ਆਉਂਦੀ, ਇੰਨੀਆਂ ਟੂਸਾਂ ਆਉਂਦੀਆਂ, ਕੋਈ ਹਿਸਾਬ ਨਹੀਂ, ਬਹੁਤ ਬੁਰਾ ਹਾਲ, ਨੱਕ ਨਹੀਂ ਦਿੱਤਾ ਜਾਂਦਾ, ਬਹੁਤ ਬੁਰਾ ਹਾਲ ਹੈ।
ਹੂੰ ਹੂੰ।
ਇੰਨਾ ਕੁ ਬੁਰਾ ਹਾਲ ਆ, ਕੋਈ ਹਿਸਾਬ ਨਹੀਂ ਹੈਗਾ।
ਜੋਤੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹਨਾਂ ਨੇ ਕਾਫੀ ਚਿਰ ਦੇ ਜਿਹੜੇ ਸੂਰ ਰੱਖੇ ਆ ਤੇ ਬੱਚੇ ਜਿਹੜੇ ਸਮੈਲ ਦੇ ਨਾਲ ਜਿਹੜੇ ਆ ਗੰਦਗੀ ਲਿਆ ਲਿਆ ਪੈਲਸਾਂ ਵਿੱਚ ਉਹ ਸੂਰਾਂ ਨੂੰ ਪਾਉਂਦੇ ਨੇ ਤੇ ਉਹ ਸਮੈਲ ਬਹੁਤ ਜ਼ਿਆਦਾ ਖਿਲਰਦੀ ਆ। ਤੇ ਇਹ ਸੂਰਾਂ ਦਾ ਕਿਹਾ ਸੀ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਇਹਨਾਂ ਨੇ 6 ਮਹੀਨਿਆਂ ਦਾ ਵਕਬਾ ਦਿੱਤਾ ਸੀ ਵੀ ਅਸੀਂ ਕੱਢ ਲਾਂਗੇ, ਬਾਅਦ 'ਚੋਂ ਹਾਲੇ ਤੱਕ ਨਹੀਂ ਕੱਢੇ। ਅਸੀਂ ਮੰਗ ਕਰਦੇ ਆ ਕਿ ਇੱਥੋਂ ਸੂਰ ਜਿਹੜੇ ਆਪਣੇ ਕੱਢ ਲੈਣ।
ਹੁਣ ਦੁਬਾਰਾ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਕੀ ਕਿਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇੱਥੋਂ ਜਿਹੜੇ ਬੱਚਿਆਂ ਵਾਸਤੇ ਜਿਹੜੀ ਸੇਫਟੀ ਵਾਸਤੇ ਮੰਗਦੇ ਹਾਂ ਕਿ ਸੂਰ ਕੱਢ ਲੈਣ ਆਪਣੇ, ਅਸੀਂ ਇਹ ਮੰਗ ਕਰਦੇ ਹਾਂ।
ਹੋਰ ਵੀ ਮੁਹੱਲੇ ਦੇ ਵਿਅਕਤੀ ਤੁਹਾਡੇ ਨਾਲ ਸਹਿਮਤ ਹੈ ਜੀ ਇਸ ਗੱਲ ਨੂੰ?
ਹਾਂਜੀ।
ਠੀਕ ਹੈ। ਤੁਹਾਡੇ ਵੱਲੋਂ ਕੋਈ ਮੇਜਰਨਾਮਾ ਲਿਖਵਾ ਕੇ ਦਿੱਤਾ ਗਿਆ ਕਿਸੇ ਨੂੰ? ਤੁਹਾਡੇ ਵੱਲੋਂ ਮੇਜਰਨਾਮਾ ਲਿਖਵਾਇਆ ਗਿਆ ਜੀ ਇਹਨਾਂ ਨੂੰ?
ਹਾਂਜੀ, ਕਾਰਵਾਈ ਅਸੀਂ ਮੰਗਦੇ ਹਾਂ ਕਿ ਮਤਲਬ ਹੋਵੇ, ਅਸੀਂ ਇਹੀ ਮੰਗ ਕਰਦੇ ਹਾਂ।
ਸੁਰਿੰਦਰ ਕੌਰ।
ਇਹ ਕਿਹੜੀ ਮਹੱਲੇ 'ਚ ਕੀ ਪ੍ਰੋਬਲਮ ਆ ਰਹੀ, ਕੀ ਸਮੱਸਿਆ ਆ ਰਹੀ ਤੁਹਾਨੂੰ?
ਸਾਨੂੰ ਇਹ ਸੂਰਾਂ ਤੋਂ ਸਮੱਸਿਆ ਆ ਰਹੀ ਆ ਵੀ ਆਪਾਂ ਸੂਰਾਂ ਵਾਸਤੇ ਵੀ ਸੀਵਰ ਜਿਹੜੇ ਬੰਦ ਹੋ ਜਾਂਦੇ ਆ।
ਤੁਸੀਂ ਇਕੱਠੇ ਹੋ ਕੇ ਗਏ ਨਹੀਂ ਉਹਨਾਂ ਕੋਲ ਵੀ ਸਾਨੂੰ ਦਿੱਕਤ ਆ ਰਹੀ ਹੈ ਇਹਨੂੰ ਕੰਮ ਕਰੋ?
ਅਸੀਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਸੂਰ ਤੁਸੀਂ ਬਾਹਰ ਲੈ ਜਾਓ ਅਤੇ ਕਹਿੰਦੇ ਵੀ ਅਸੀਂ ਬਾਹਰ ਸੂਰਾਂ ਦੀ ਜਗ੍ਹਾ ਬਣਾਈ ਆ ਅਤੇ ਬਾਹਰ ਲੈ ਜਾਂਗੇ।
ਹੂੰ। ਹੂੰ।
ਅਤੇ ਕੁਛ ਪਤਾ ਨਹੀਂ ਇਹਨਾਂ ਬਾਹਰ ਖੜ੍ਹੇ ਆ ਕਿ ਨਹੀਂ ਖੜ੍ਹੇ ਅਤੇ ਪਤਾ ਨਹੀਂ ਹੁਣ ਘਰ ਵੀ ਹੈਗੇ ਇਹਨਾਂ ਦੇ।
ਕਿੰਨੇ ਚਿਰ ਤੋਂ ਇੱਥੇ ਸੂਰ?
ਕਾਫੀ ਚਿਰ ਤੋਂ ਹੀ ਆ।
ਕਾਫੀ ਚਿਰ ਤੋਂ ਆ।
ਹੂੰ।
ਸੂਰ ਤਾਂ ਕਾਫੀ ਚਿਰ ਤੋਂ, ਅਤੇ ਬੋ ਬੜੀ ਆਉਂਦੀ ਜਦੋਂ ਸੀਵਰ ਭਰ ਜਾਂਦੇ, ਫਲੱਸ਼ਾਂ ਭਰ ਜਾਂਦੀਆਂ, ਫਿਰ ਬਾਥਰੂਮ ਭਰ ਜਾਂਦੇ ਨਹਾਉਣ ਵਾਲੇ, ਬੜੀ ਮੁਸ਼ਕਿਲ ਆ ਜਾਂਦੀ ਹੈ ਫਿਰ।
ਹੂੰ। ਹੂੰ। ਤੁਸੀਂ ਉਹਨਾਂ ਨੂੰ ਦਿੱਕਤਾਂ ਨਹੀਂ ਦੱਸੀਆਂ ਵੀ ਸਾਨੂੰ ਆਹ ਆਹ ਦਿੱਕਤਾਂ ਆ ਰਹੀਆਂ, ਆਪਣੇ ਸੂਰ ਕੱਢੋ?
ਦੱਸੀ ਦੀਆਂ, ਉਹ ਕਹਿੰਦੇ ਕੋਈ ਨਹੀਂ ਅਸੀਂ ਤੁਹਾਨੂੰ ਵੀ ਅਸੀਂ ਸੂਰ ਆਪਣਾ ਬਾਹਰ ਲੈ ਜਾਂਗੇ ਅਤੇ ਕੋਈ ਨਹੀਂ ਤੁਸੀਂ ਅਸੀਂ ਮਹੀਨੇ ਬਾਅਦ ਤੁਹਾਡਾ ਸੀਵਰ ਜਿਹੜੇ ਕਢਾ ਦਿਆ ਕਰਾਂਗੇ।
ਹੂੰ। ਹੂੰ। ਹੁਣ ਮੰਗ ਕੀ ਹੈ ਤੁਹਾਡੀ?
ਤੇ ਉਹ ਗਰਾਈ ਵੀ ਅਸੀਂ ਆਪਣੇ ਕੋਲੋਂ ਦਿੰਦੇ ਨੇ।
ਅਸੀਂ 200 ਵੀ ਦਿੰਦੇ ਹਾਂ, 300 ਵੀ ਦੇ ਦਿੰਦੇ, ਕਈ ਵਾਰ 500 ਵੀ ਦਿੰਦੇ ਹਾਂ।
ਹੂੰ। ਹੂੰ।
ਅਸੀਂ ਮੰਗ ਇਹੀ ਕਰਦੇ ਕਿ ਇੱਥੋਂ ਸੂਰ ਨਿਕਲ ਜਾਣ।
ਰਾਣੀ।
ਕੀ ਗੱਲਬਾਤ ਹੋਈ ਹੈ?
ਸੂਰ ਰੱਖੇ ਤੇ ਸੂਰਾਂ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਠੀਕ ਹੈ ਜੀ। ਕਿੰਨਾ ਰੱਖਿਆ ਜੀ, ਕੀ ਨਾਮ ਉਹਨਾਂ ਦੇ?
ਬੱਲੀ।
ਠੀਕ ਹੈ ਜੀ। ਕਿੰਨੀ ਦੇਰ ਹੋ ਗਈ ਰੱਖਿਆ ਨੂੰ?
ਕਾਫੀ ਚਿਰ ਹੋ ਗਿਆ, ਕਾਫੀ ਸਮੇਂ ਤੋਂ ਹੀ।
ਠੀਕ ਹੈ ਜੀ। ਕੀ ਪ੍ਰੋਬਲਮ ਕੀ ਆ ਰਹੀ ਤੁਹਾਨੂੰ ਜੀ?
ਸਮੈਲ ਬਹੁਤ ਜ਼ਿਆਦਾ ਆਉਂਦੀ ਹੈ, ਬਿਮਾਰੀ ਦਾ ਕਾਰਨ ਹੈ, ਉਹਦੇ ਨਾਲ ਹੀ ਇਨਫੈਕਸ਼ਨ ਵੀ ਹੁੰਦੀ ਹੈ ਬਹੁਤ ਜ਼ਿਆਦਾ।
ਠੀਕ ਹੈ। ਤੇ ਜਿੰਨਾ ਰੱਖੇ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਕੇ?
ਉਹਨਾਂ ਨੇ ਜਦੋਂ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਰਲ ਕੇ ਅੱਗੇ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਕਹਿੰਦੇ 6 ਮਹੀਨੇ ਦਾ ਦਿੱਤਾ ਸੀ ਉਹਨਾਂ ਨੇ ਟਾਈਮ ਕਿ ਕੱਢ ਲਾਂਗੇ, ਪਰ ਨਹੀਂ ਕੱਢੇ।
ਠੀਕ ਹੈ ਜੀ।
ਬਲਦੇਵ ਸਿੰਘ ਸਨ of Avtar Singh.
ਇਹ ਕੀ ਮੈਟਰ ਕੀ ਹੈ ਜੀ? ਆ ਮਹੱਲਾ ਨਿਵਾਸੀਆਂ ਵੱਲੋਂ ਕੰਪਲੇਂਟ ਹੈ ਕਿ ਤੁਸੀਂ ਵੀ ਮਹੱਲੇ 'ਚ ਸੂਰ ਰੱਖੇ, ਕੀ ਗੱਲ ਆ?
ਸੂਰ ਰੱਖੇ ਵੀਰ ਜੀ, ਅਸੀਂ ਬੋਰਾਂ ਦਾ ਕੰਮ ਕਰਦੇ ਹਾਂ, 19 ਸਾਲ ਬੋਰਾਂ ਦਾ ਕੰਮ ਕੀਤਾ ਸੀ ਅਤੇ ਹੁਣ ਮੇਰੇ ਨਾ ਤਿੰਨ ਪਰੇਡ ਹੋ ਗਏ।
ਹੂੰ। ਹੂੰ। ਹੂੰ।
ਪਰੇਡ ਹੋ ਗਏ, ਬਾਅਦ 'ਚ ਅਸੀਂ ਹੁਣ ਆਪਣਾ ਟੁੱਕ 'ਤੇ ਖਾਣਾ ਸੀ
ਹੂੰ। ਹੂੰ।
ਅਤੇ ਬਾਅਦ 'ਚ ਸੂਰ ਰੱਖੇ ਥੋੜ੍ਹੇ ਜਿਹੇ।
ਹੂੰ।
ਮੁਹੱਲੇ ਵਾਲਿਆਂ ਫਿਰ ਦਿੱਕਤ ਆਈ ਵੀ ਨਹੀਂ, ਇੱਥੇ ਸਾਨੂੰ ਸਮੈਲ ਆਉਂਦੀ ਆ, ਅਸੀਂ ਬਾਹਰ ਫਾਰਮ ਬਣਾ ਲਿਆ, ਉੱਥੇ ਬਾਹਰ ਲੈ ਗਏ।
ਹੂੰ।
ਹੁਣ ਤਿੰਨ ਜਾਨਵਰ ਇੱਥੇ ਆ ਅਤੇ ਲੈ ਜਾਂਗੇ ਹੁਣ ਇਹ ਵੀ ਭੈਣ ਭਰਾ ਕਹਿਣਗੇ ਭਾਈ ਕਿਹਾ ਵਾ, ਅਸੀਂ ਉਹ ਸਹੀ ਲੈ ਗਏ।
ਹੂੰ। ਹੂੰ।
ਫਾਰਮ ਸਾਡਾ ਹੋ ਗਿਆ ਤਿਆਰ ਤੇ ਉੱਥੇ ਚੱਲ ਗਏ ਆ।
ਪਹਿਲੋਂ ਫਾਰਮ ਨਹੀਂ ਤਿਆਰ ਸੀ? ਪਹਿਲੋਂ ਇੱਥੇ ਸੂਰ ਹੈਗੇ ਸੀ?
ਨਹੀਂ, ਪਹਿਲਾਂ ਇੱਥੇ ਕੁਛ ਨਹੀਂ, ਪਹਿਲਾਂ ਸਾਡਾ ਇੱਕ ਡੰਗਰ ਸੀ, ਦੋ ਇੱਕ ਗਾਈ ਸੀ ਤੇ ਇੱਕ ਵੱਛੀ ਸੀ ਬਸ।
ਹਾਂ। ਹੂੰ। ਹੂੰ।
ਦੁੱਧ ਵਾਸਤੇ ਰੱਖੇ, ਦੋ ਡੰਗਰ ਰੱਖੇ।
ਮਹੱਲਾ ਵਾਸੀਆਂ ਦਾ ਕਹਿਣਾ ਜੀ ਇਹ ਸੂਰ ਬਹੁਤ ਜ਼ਿਆਦਾ ਵਾ, ਜਿਹਦੇ ਕਰਕੇ ਗੰਦਗੀ ਜ਼ਿਆਦਾ ਵਾ ਤੇ ਸੀਵਰ ਬੰਦ ਹੋ ਜਾਂਦੇ ਗਲੀ ਮੁਹੱਲੇ ਦੇ।
ਕੋਈ ਮਹੱਲੇ ਵਾਲਾ ਵੀਰ ਜੀ, ਕੋਈ ਤੁਸੀਂ ਕਹਿ ਸੋ ਜਿਹੜਾ ਮੇਰੇ ਸਾਹਮਣੇ ਆ ਕਹਿੰਦਾ ਵਾ ਵੀ ਅਸੀਂ ਰੱਖੇ, ਅਸੀਂ ਗੁਨਾਹਦਾਰ ਆ, ਦੇਣਦਾਰ ਆ, ਜੋ ਕਹਿਣਗੇ।
ਹੂੰ। ਪਰ ਰਿਹਾਇਸ਼ੀ ਇਲਾਕੇ 'ਚ ਆਪਾਂ ਸੂਰ ਰੱਖ ਸਕਦੇ?
ਨਹੀਂ ਰੱਖ ਸਕਦੇ।
ਹੂੰ।
ਇਹ ਕੋਈ 500 ਮੀਟਰ ਦੀ ਦੂਰੀ ਤੱਕ ਹੁੰਦੇ ਆ।
ਹੂੰ।
ਇਹ ਵੀ ਅਸੀਂ ਇੱਥੇ ਨਹੀਂ ਰੱਖ ਸਕਦੇ ਜਿੱਥੇ ਜਾਨਵਰ ਆ।
ਪਰ ਤੁਸੀਂ ਤਾਂ ਰੱਖਿਆ ਹੀ ਆ।
ਹਾਂਜੀ ਹਾਂਜੀ, ਕੋਈ ਜਦੋਂ ਥੋੜ੍ਹਾ ਜਿਹਾ ਆਪਣਾ ਹੁਣ ਬੱਚੇ ਪਾਲਣੇ ਆ, ਇਸ ਚੀਜ਼ ਨੂੰ ਆਪਾਂ ਕਾਰੋਬਾਰ 'ਤੇ ਕੋਈ ਕਰ ਸਕਦੇ ਹਾਂ ਨਾ, ਰੋਟੀ ਖਾਣੀ ਆ ਹੁਣ ਬੱਚੇ ਹੁਣ, ਜਾਂ ਤਾਂ ਫਿਰ ਮੈਂ ਵੀ ਜਿਹੜੇ ਮੇਰੇ ਬਰਖਲਾਫ ਵਿਰੋਧ ਆ, ਜਾਂ ਮੈਂ ਚਿੱਟਾ ਵੇਚਣ ਡਿਆ ਪੈਂਦਾ, ਸਮਾਨ ਵੇਚਣ ਡਿਆ, ਸਾਡੀ ਗਲੀ 'ਚ ਐਡਾ ਰੋੜ ਪਿਆ ਵਾ, ਕੀ ਹਾਲ ਭੈਣ ਚੋਦ।
ਹੂੰ। ਹੂੰ। ਹੂੰ।
ਅਸੀਂ ਜੇ ਕਿਸੇ ਵੱਲੋਂ ਕੋਈ ਕਿਹਾ ਵਾ ਵੀ ਇੱਥੇ ਭਰਾ ਸਾਡੇ ਵੀਰੇ ਇੱਧਰ ਨਾ ਇੱਧਰ ਕੰਮ ਕਰੋ, ਤੁਸੀਂ ਬਾਹਰ ਜਿੱਥੇ ਮਰਜ਼ੀ ਜੋ ਮਰਜ਼ੀ ਕਰੋ, ਅਤੇ ਜੇ ਇੱਥੇ ਕਹਿ ਤਾ ਤਾਂ ਸਾਡੇ ਬਰਖਲਾਫ ਹੁਣ ਸੂਰਾਂ ਦੇ ਹੋ ਗਿਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ,
ਹੂੰ। ਹੂੰ।
ਇੱਥੇ ਚਿੱਟਾ ਵਿਕਦਾ ਸ਼ਰੇਆਮ।
ਫਿਰ ਉਲਟ ਬਿਆਨ ਦੇਣ ਦੇ ਵੀ।
ਪਰ ਗੱਲ ਇੱਕੋ ਹੈ ਜੀ, ਰਿਹਾਇਸ਼ੀ ਇਲਾਕੇ 'ਚ ਆਪਾਂ ਸੂਰ ਰੱਖ ਸਕਦੇ?
ਨਹੀਂ ਰੱਖ ਸਕਦੇ ਵੀਰ ਜੀ, ਨਹੀਂ ਰੱਖ ਸਕਦੇ। ਗਲਤ ਕੰਮ ਤੇ ਗਲਤੀ ਆ, ਜਿਹੜੀ ਚੀਜ਼ ਗਲਤ।
ਹੂੰ। ਤੁਹਾਡੇ ਵੱਲੋਂ ਗਲਤੀ ਮੰਨੀ ਹੈ?
ਹਾਂਜੀ ਹਾਂਜੀ, ਗਲਤੀ ਮੰਨੀ ਆ, ਭੈਣ ਭਰਾਵਾਂ ਕਿਹਾ, ਅਸੀਂ ਉਸੇ ਵੇਲੇ ਕਰਜ਼ਾ ਚੁੱਕਿਆ, ਬਾਹਰ ਔਖੇ ਸੌਖੇ ਹੋ ਕੇ ਆ ਬਾਹਰ ਫਾਰਮ ਲੈ ਲਿਆ, ਤੁਸੀਂ ਜਾ ਕੇ ਵੇਖ ਸਕਦੇ ਜੇ।
ਹੂੰ। ਬਟ ਹਾਲੇ ਵੀ ਤੁਹਾਡੇ ਕੋਲ ਸੂਰ ਪਏ ਆ ਨਾ?
ਅਸੀਂ SSP ਦੇ ਨਹੀਂ, ਇੱਥੇ ਕੋਈ ਸੂਰ ਨਹੀਂ ਹੁਣ, ਤਿੰਨੇ ਸੂਰ ਆ, ਤਿੰਨ ਜਾਨਵਰ ਆ, ਉਹ ਵੀ ਲੈ ਜਾਣੇ ਆ। ਉਹ ਜਦੋਂ ਬੱਚੇ ਆ ਉਹਨਾਂ ਦਿੱਤੇ ਸੀ, ਅਤੇ ਉਹ ਇਸ ਕਰਕੇ ਜੇ ਹੁਣ ਚੁੱਕ ਕੇ ਉਹਨਾਂ ਨੂੰ ਚੜਾਉਂਦੇ ਤਾਂ ਬੱਚੇ ਮਰ ਜਾਣੇ ਸੀ ਉਹਨਾਂ ਦੇ। ਅਤੇ ਉਹ ਤਿੰਨ ਜਾਨਵਰ ਆ, ਉਹਨਾਂ ਨੂੰ ਹੁਣ ਜਦੋਂ ਸੂਪੀਆਂ ਵਾ, ਹੁਣ ਬੱਚੇ ਵੀ ਉਹਨਾਂ ਦੇ, ਅਤੇ ਉਹਨਾਂ ਨੂੰ ਬਾਹਰ ਲੈ ਜਾਣਾ।
ਠੀਕ ਹੈ।
ਸਾਨੂੰ ਇੱਥੇ ਜਿੱਥੇ ਬੰਦਾ ਰੱਖਿਆ ਆਪਾਂ ਉੱਥੇ ਖੜਾਂਗੇ, ਸਾਨੂੰ ਇੱਥੇ ਕਿਉਂ ਦੇ ਅਸੀਂ ਔਖਿਆ ਕਰਾਂਗੇ? ਅਸੀਂ ਮੁਹੱਲੇ 'ਚ ਰਹਿਣਾ ਭੈਣ ਭਰਾਵਾਂ ਨਾਲ, ਕਿਉਂ ਔਖੇ ਕਰਾਂਗੇ?
ਠੀਕ ਹੈ।